ਸ਼੍ਰੀ Shankar Kataria ਜੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਉਹਨਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਣਾ ਜਿਹੜਾ ਉਹ ਨਾਮ ਹੈ ਉਹ ਕਮਾਇਆ। ਆਓ ਅੱਜ ਆਪਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਤੇ ਜਿਹੜੇ
ਇਹ ਸਾਰੇ ਸਾਡੇ ਕਿਹੜੇ ਯੂਥ ਹੈ, ਇਹ ਸਾਰੀਆਂ ਅੱਗ ਦੀਆਂ ਨਾਰਾਂ ਵਾ। ਇੱਕ ਇਲੈਕਸ਼ਨ ਦੇ ਦਿਨ ਆਣਗੇ, ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਕਿ ਕੀ ਕੀ ਹੋ ਰਿਹਾ ਵਾ, ਕਿਵੇਂ ਕਿਵੇਂ ਹੋ ਰਿਹਾ।
ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਿਹੜੇ ਨੌਜਵਾਨ ਨੇ ਉਹ ਸਮਾਜ ਦੇ ਵਿੱਚ ਜਾਂ ਆਪਣੀ ਰਾਜਨੀਤੀ ਦੇ ਵਿੱਚ ਬਹੁਤ ਘੱਟ ਉੱਭਰ ਕੇ ਆਉਂਦੇ ਨੇ, ਪਰ ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਕਿ ਇੱਕ ਯੂਥ ਆਗੂ ਨੇ, ਨੌਜਵਾਨ ਆਗੂ ਨੇ, ਸਾਡੇ ਹਲਕੇ ਵਿਧਾਨ ਸਭਾ ਹਲਕਾ ਜੀਰਾ ਤੋਂ ਸ਼੍ਰੀ ਨਰੇਸ਼ ਕਟਾਰੀਆ ਜੀ ਦੇ ਸੁਪੁੱਤਰ ਸ਼੍ਰੀ Shankar Kataria ਜੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਉਹਨਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਣਾ ਜਿਹੜਾ ਉਹ ਨਾਮ ਹੈ ਉਹ ਕਮਾਇਆ। ਆਓ ਅੱਜ ਆਪਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਤੇ ਜਿਹੜੇ ਜਨਤਾ ਦੇ ਜੋ ਸਵਾਲ ਨੇ ਉਹ ਆਪਾਂ ਇਹਨਾਂ ਤੋਂ ਇਹਨਾਂ ਤੋਂ ਜਵਾਬ ਲੈਂਦੇ ਹਾਂ। ਆਓ ਆਪਾਂ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਹਾਂਜੀ ਸ਼ੰਕਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਮੈਂ ਪਿਆਰ ਭਰੀ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਸ਼ੰਕਰ ਜੀ, ਮੇਰਾ ਪਹਿਲਾ ਸਵਾਲ ਐਜ਼ ਏ ਬੀਇੰਗ ਲੇਡੀ ਇਹ ਆ ਕਿ ਔਰ ਜਦੋਂ ਅਸੀਂ ਜਿਵੇਂ ਸਮ- ਜਾਈਦਾ ਪਿੰਡਾਂ ਦੇ ਵਿੱਚ ਹਨਾ, ਲੋਕ ਸਾਨੂੰ ਔਰਤਾਂ ਕਹਿੰਦੀਆਂ ਨੇ ਵੀ ਜਦੋਂ ਤੁਸੀਂ ਕਿਸੇ ਵਿਧਾਇਕ ਕੋਲ ਜਾਂਦੇ ਹੋ ਤੇ ਉਹਨਾਂ ਨੂੰ ਇਹ ਸਵਾਲ ਕਰੋ ਵੀ ਜਿਹੜਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਸੀ ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਏ ਜਿਹੜਾ ਔਰਤਾਂ ਨੂੰ ਦਵਾਂਗੇ ਤੇ ਜਿਹੜੀ ਉਹ ਪੈਨਸ਼ਨ ਹੈ ਉਹ ਅਸੀਂ ਪੱਚੀ ਸੌ ਕਰਾਂਗੇ। ਉਹ ਹਾਲੇ ਤੱਕ ਉਹ ਵਾਅਦਾ ਜਿਹੜਾ ਉਹ ਨਹੀਂ ਪੂਰਾ ਹੋਇਆ। ਉਹ ਕਦੋਂ ਤੱਕ ਤੁਹਾਡੀ ਸਰਕਾਰ ਪੂਰਾ ਕਰਨ ਜਾ ਰਹੀ ਹੈ?
ਜਿਹੜਾ ਭੈਣ ਜੀ ਤੁਸੀਂ ਗੱਲ ਕੀਤੀ ਹੈ ਹਜ਼ਾਰ ਹਜ਼ਾਰ ਰੁਪਏ ਦੀ ਤੇ ਪੱਚੀ ਸੌ ਰੁਪਏ ਪੈਨਸ਼ਨ ਦੀ, ਇਹ ਬਹੁਤ ਜਲਦੀ ਇਹ ਵਾਅਦੇ ਜਿਹੜੇ ਪੂਰੇ ਕੀਤੇ ਜਾਣਗੇ।
ਜੀ,
ਕੁਝ ਸਮਾਂ ਪਹਿਲਾਂ ਦਿੱਲੀ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਵਾ ਕਿ ਇੱਕ ਇੱਕ ਹਜ਼ਾਰ ਰੁਪਇਆ ਕਿਹੜਾ ਉਹ ਲੇਡੀਜ਼ ਨੂੰ ਦਿੱਤਾ ਜਾ ਰਿਹਾ ਵਾ।
ਹਾਂਜੀ
ਤੁਹਾਨੂੰ ਵੀ ਪਤਾ ਵਾ ਕਿ ਜਦੋਂ ਆਪਾਂ ਇੱਕ ਘਰ ਦੇ ਵਿੱਚੋਂ ਦੂਜੇ ਘਰ ਜਾਣਾ ਹੋਵੇ ਨਾ, ਉਹਦੀ ਸਾਫ਼ ਸਫਾਈ ਤੇ ਟਾਈਮ ਲੱਗਦਾ ਵਾ।
ਹਾਂਜੀ ਬਿਲਕੁਲ।
ਤੇ ਪਰ ਇਹ ਤਾਂ ਸੱਤਰ ਪਝੱਤਰ ਸਾਲ ਹੋ ਗਏ ਆ ਕਿ ਜੋ ਪਿਛਲੀਆਂ ਸਰਕਾਰਾਂ ਕਰਪਟ ਸਰਕਾਰਾਂ ਸੀ, ਉਹਨਾਂ ਦੀ ਸਫਾਈ ਕਰਨ ਲਈ ਕੁਝ ਸਮਾਂ ਤਾਂ ਆਪਾਂ ਨੂੰ ਚਾਹੀਦਾ ਵਾ।
ਜੀ ਬਿਲਕੁਲ।
ਨਹੀਂ ਤਾਂ ਹਮੇਸ਼ਾ ਆਪਾਂ ਵੇਖਦੇ ਆ ਕਿ ਜਦੋਂ ਸਰਕਾਰਾਂ ਜਾਂਦੀਆਂ ਵਾ, ਉਦੋਂ ਲੋਕਾਂ ਨੂੰ ਖੁਸ਼ ਕਰਨ ਲਈ ਨੌਕਰੀਆਂ ਦੇਣੀਆਂ, ਸਕੀਮਾਂ ਦੇਣੀਆਂ, ਉਹਨਾਂ ਨੂੰ ਆਪਦੇ ਵੱਲ ਅਟੈਚ ਕਰਨ ਲਈ।
ਹਾਂਜੀ ਹਾਂਜੀ ਹੂੰ
ਪਰ ਇਹ ਪਹਿਲੀ ਸਰਕਾਰ ਹੈ ਸੱਤਰ ਪਝੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਵੇਖਿਆ ਵਾ ਕਿ ਸਰਕਾਰ ਆਂਦੀ ਹੈ ਮਾਰਚ ਦੇ ਵਿੱਚ, ਸੋਲਾਂ ਮਾਰਚ ਨੂੰ, I think ਸੋਲਾਂ ਮਾਰਚ ਦੀ ਗੱਲ ਹੈ ਕਿ ਜਦੋਂ ਸਹੁੰ ਸਹੁੰ ਚੱਕਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਤੇ ਥੋੜੀ ਦੇਰ ਬਾਅਦ ਜੂਨ ਜੁਲਾਈ ਦੇ ਵਿੱਚ ਪਹਿਲਾ ਨੋਟੀਫਿਕੇਸ਼ਨ ਇਹ ਜਾਰੀ ਕਰਦੇ ਆ ਕਿ ਬਿਜਲੀ ਫ੍ਰੀ ਦਾ।
ਜੀ ਹੂੰ ਜੀ ਹਾਂਜੀ ਹਾਂਜੀ
ਦੇਖੋ ਜੀ, ਬਿਜਲੀ ਫ੍ਰੀ ਹੋ ਗਈ, ਜ਼ੀਰੋ ਬਿੱਲ ਆਉਣ ਲੱਗ ਪਏ, ਸਾਰੀ ਸੰਗਤ ਖੁਸ਼ ਹੈ, ਸਾਰੀ ਜਨਤਾ ਖੁਸ਼ ਹੈ।
ਜੀ
ਉਵੇਂ ਮੁਹੱਲਾ ਕਲੀਨਿਕ ਖੁੱਲ ਗਏ, ਉਵੇਂ ਮੈਂ ਕਿ ਸਕੂਲ ਸਕੂਲ ਖੁੱਲ੍ਹ ਪਏ, ਸਕੂਲਾਂ ਦੇ ਕਿਹੜੀ ਰੈਵੋਲੂਸ਼ਨ ਹੋਣ ਲੱਗ ਪਈ, ਟੀਚਰ ਸੀ ਜਿਹੜੇ ਉਹ ਪੱਕੇ ਕੀਤੇ ਗਏ।
ਹਾਂਜੀ ਹਾਂਜੀ ਜੀ
ਇਹ ਚੀਜ਼ਾਂ ਸਰਕਾਰਾਂ ਹਮੇਸ਼ਾ ਜਾਣ ਲੱਗੇ ਕਰਦੀਆਂ, ਪਰ ਇਹ ਸਾਡੀ ਸਰਕਾਰ ਨੇ ਪਹਿਲ ਦੇ ਤੌਰ ਤੇ ਇਹਨੂੰ ਕੀਤਾ, ਕਿਉਂਕਿ ਸਾਡੀ ਸਰਕਾਰ ਦਾ ਮੇਨ ਕਿਹੜਾ ਅਹ, ਅਹ, ਧਿਆਨ ਸੀ, ਉਹ ਹੈਗਾ ਸੀ ਸਿਹਤ ਤੇ, ਪੜ੍ਹਾਈ ਤੇ ਤੇ ਬਿਜਲੀ ਤੇ।
ਹਾਂਜੀ ਜੀ ਠੀਕ ਜੀ।
ਉਹਦੇ ਵਿੱਚੋਂ ਕੁਛ ਵਾਅਦੇ ਪੂਰੇ ਹੋ ਗਏ ਆ। ਸਿਰਫ ਇੱਕ ਇਹ ਵਾਅਦਾ ਵਾ ਜਿਹੜਾ ਆਪਣਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ, ਉਹ ਵੀ ਬਹੁਤ ਜਲਦੀ ਪੂਰਾ ਕੀਤਾ ਜਾਊਗਾ। ਚੋਣ ਜਾਬਤਾ ਜਦੋਂ ਖਤਮ ਹੁੰਦਾ ਵਾ, ਬਹੁਤ ਜਲਦੀ, ਕੋਈ ਮੈਂ ਸਮਾਂ ਨਹੀਂ ਮਿੱਥਦਾ ਹੈਗਾ, ਪਰ ਬਹੁਤ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਊਗਾ।
ਹਾਂਜੀ ਜੀ ਜੀ। ਤੇ ਹੁਣ ਜਿਸ ਤਰ੍ਹਾਂ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ, ਉਹਦਾ ਬਿਗਲ ਵੱਜ ਚੁੱਕਾ, ਆਪਣੇ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਕੈਬਨਿਟ ਮੰਤਰੀ ਨੇ ਅਹ ਲਾਲਜੀਤ ਜੀ ਭੁੱਲਰ ਜੀ ਨੂੰ, ਉਹਨਾਂ ਨੂੰ ਟਿਕਟ ਮਿਲੀ ਆ। ਤੇ ਹੁਣ ਵਿਰੋਧੀਆਂ ਦਾ ਕਹਿਣਾ ਹੈ ਕਿ ਵਿਰੋਧੀਆਂ ਨੇ ਹਲੇ ਕੋਈ ਆਪਦਾ ਚਿਹਰਾ ਨਹੀਂ ਉਤਾਰਿਆ, ਪਰ ਉਹ ਕੋਈ ਵੱਡਾ ਚਿਹਰਾ ਉਹਨਾਂ ਦੇ ਅੱਗੇ ਉਤਾਰਨ ਜਾ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਲ- ਜਿਹੜੀ ਤੁਹਾਡੀ ਜਿਹੜੀ ਪਹਿਲਾਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਿੱਤ ਹਾਸਲ ਕੀਤੀ ਸੀ, ਉਸੇ ਪ੍ਰਕਾਰ ਹੀ ਏਡੀ ਵੱਡੀ ਤੁਸੀਂ ਲੀਡ ਦੇ ਨਾਲ ਜਿੱਤੋਗੇ ਇਸ ਏਰੀਏ 'ਚੋਂ?
ਦੋ ਹਜ਼ਾਰ ਬਾਈ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਨੇ, ਵਿਰੋਧੀਆਂ ਪਾਰਟੀਆਂ ਨੇ ਵੱਡੇ ਚਿਹਰੇ ਹੀ ਉਤਾਰੇ ਸੀ, ਪਰ ਫਿਰ ਵੀ ਸੰਗਤ ਨੇ ਜੋ ਸਹੀ ਕੰਮ ਕਰਦੇ ਸੀ, ਜਿਨ੍ਹਾਂ ਦੀ ਛਵੀ ਸਾਫ਼ ਸੀ, ਲੋਕਾਂ ਪ੍ਰਤੀ ਪਿਆਰ ਸੀ, ਉਹਨਾਂ ਨੂੰ ਹੀ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ।
ਜੀ। ਹਾਂਜੀ ਜੀ।
ਰਹੀ ਗੱਲ ਲੋਕ ਸਭਾ ਇਲੈਕਸ਼ਨ ਦੀ, ਸਾਡੇ ਲੋਕ ਸਭਾ ਦੇ ਵਿੱਚ ਨੌ ਹਲਕੇ ਪੈਂਦੇ ਆ।
ਹੂੰ ਹਾਂਜੀ
ਸਭ ਤੋਂ ਵੱਧ ਲੀਡ ਜੀਰੇ ਹਲਕੇ ਦੀ ਨਿਕਲੂਗੀ।
ਹੂੰ
ਮੰਤਰੀ ਸਾਹਿਬ ਨੂੰ ਅਸੀਂ ਚੰਗੀ ਲੀਡ ਨਾਲ ਇੱਥੋਂ ਜਿਤਾ ਕੇ ਭੇਜਾਂਗੇ।
ਜੀ। ਤੇ ਇੱਕ ਵਿਰੋਧੀਆਂ ਦਾ ਕਹਿਣਾ, ਤੁਹਾਡੇ ਤੇ ਇਲਜ਼ਾਮ ਇਸ ਚੀਜ਼ ਦਾ ਵੀ ਲੱਗ ਰਿਹਾ ਵਾ ਕਿ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਤੇ ਜਿਵੇਂ ਕੋਈ ਵੀ ਨਵਾਂ ਵਰਕਰ ਆਉਂਦਾ ਉਹਨਾਂ ਨੂੰ ਅਹੁਦੇ ਮਤਲਬ ਦਿੱਤੇ ਜਾ ਰਹੇ ਆ, ਤੇ ਤੁਸੀਂ ਇਹਦੇ ਬਾਰੇ ਕੀ ਆਪਣਾ ਸਪਸ਼ਟੀਕਰਨ ਦੇਣਾ ਚਾਹੋਗੇ?
ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਕਿਹੜੀ ਬਲਾਕ ਪ੍ਰਧਾਨ ਹੈ, ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਮੰਨੀ ਗਈ ਹੈ।
ਜੀ। ਹਾਂਜੀ।
ਸਾਡੇ ਇੱਥੇ ਬੱਤੀ ਬਲਾਕ ਪ੍ਰਧਾਨ ਲੱਗੇ ਆ, ਉਹਨਾਂ ਵਿੱਚੋਂ ਕੋਈ ਐਵੇਂ ਦਾ ਬੰਦਾ ਨਹੀਂ ਲੱਗਾ ਹੈਗਾ ਕਿ ਜਿਹੜਾ ਦੂਜੀਆਂ ਪਾਰਟੀਆਂ ਤੋਂ ਆਇਆ ਹੋਵੇ ਤੇ ਜਾਂ ਕੋਈ ਪੁਰਾਣੇ ਬੰਦੇ ਨੂੰ ਪਿੱਛੇ ਕੀਤਾ ਹੋਵੇ ਜਾਂ ਨਵਾਂ ਬੰਦਾ ਲੱਗਾ ਹੋਵੇ।
ਜੀ। ਹੂੰ ਜੀ। ਹਾਂਜੀ
ਦੂਸਰੀ ਗੱਲ, ਇਹ ਨਵੇਂ ਪੁਰਾਣੇ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ
ਜਿਹੜਾ ਬੰਦਾ ਮਿਹਨਤ ਕਰਦਾ ਵਾ, ਉਹਨੂੰ ਪਾਰਟੀ ਆਪਣੇ ਆਪ ਹੀ ਚੱਕ ਕੇ ਕੁਰਸੀ ਤੇ ਬਿਠਾਉਂਦੀ ਆ।
ਹਾਂਜੀ ਹੂੰ
ਸਾਡੀ ਪਾਰਟੀ ਦਾ ਮਕਸਦ ਇਹ ਆ, ਭਾਵੇਂ ਮੈਂ ਮੈਂ ਅੱਜ ਲੋਕਾਂ ਦੇ ਵਿੱਚ ਵਿਚਰਦਾ ਵਾਂ, ਜੇ ਮੈਂ ਘਰੇ ਬਹਿ ਜਾਊਂਗਾ ਪਾਰਟੀ ਮੈਨੂੰ ਘਰੇ ਬਿਠਾ ਦੂਗੀ। ਜੇ ਮੈਂ ਲੋਕਾਂ ਦੇ ਵਿੱਚ ਵਿਚਰੂੰਗਾ, ਕੰਮਕਾਰ ਕਰੂੰਗਾ, ਆਟੋਮੈਟਿਕਲੀ ਹੈ ਕਿ ਲੋਕੀ ਵੀ ਮੈਨੂੰ ਪਿਆਰ ਕਰਨਗੇ ਤੇ ਮੈਨੂੰ ਪਾਰਟੀ ਵੀ ਪਿਆਰ ਕਰੂਗੀ।
ਜੀ। ਤੇ ਹੁਣ ਲੋਕਤੰਤਰ ਦੀ ਜਿਹੜੀ ਮੇਨ ਕੜੀ ਆ ਉਹ ਸਰਪੰਚ ਮੰਨੇ ਜਾਂਦੇ ਆ, ਸਰਪੰਚੀ ਪੰਚਾਇਤ ਮੰਨੀ ਜਾਂਦੀ ਆ, ਪਰ ਤੁਹਾਡੀ ਪਾਰਟੀ ਵੱਲੋਂ ਆ ਹਾਲੇ ਤੱਕ ਸਰਪੰਚੀ ਜਿਹੜਾ ਉਹ ਇਲੈਕਸ਼ਨ ਨਹੀਂ ਹੋਇਆ, ਕੋਈ ਵੀ ਸਰਪੰਚ ਜਿਹੜਾ ਉਹ ਨਹੀਂ ਉਤਰਿਆ। ਤੇ ਪਰ ਹੁਣ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਆ ਰਿਹਾ, ਕੀ ਤੁਹਾਨੂੰ ਲੱਗਦਾ ਵਾ ਵੀ ਬਿਨਾਂ ਸਰਪੰਚਾਂ ਦੇ ਤੁਸੀਂ ਪਿੰਡਾਂ ਦੇ ਵਿੱਚ ਜਿਹੜੀ ਉਹ ਵੋਟ ਹੈ ਉਹ ਕਿਵੇਂ ਤੁਸੀਂ ਆਪਣੀ ਕਰੋਗੇ? ਉਹ ਅ, ਇਸ ਚੀਜ਼ ਨਾਲ ਤੁਹਾਨੂੰ ਕੋਈ ਘਾਟਾ ਤਾਂ ਨਹੀਂ ਪਊਗਾ ਕਿ ਜਾਂ ਤੁਹਾਡੇ ਬੂਥ ਇੰਚਾਰਜ ਤੁਸੀਂ ਇੰਨੇ ਮਜ਼ਬੂਤ ਰੱਖੇ ਆ ਜੋ ਇਸ ਚੀਜ਼ ਨੂੰ ਕਵਰ ਕਰਨਗੇ?
ਦੋ ਹਜ਼ਾਰ ਕਦੋਂ ਬਾਈ ਦਾ ਇਲੈਕਸ਼ਨ ਹੋਇਆ ਸੀ, ਉਦੋਂ ਆਮ ਪਾਰਟੀ ਕੋਲ ਕੋਈ ਸਰਪੰਚ ਨਹੀਂ ਹੈਗੇ ਸੀ, ਕੋਈ ਚੇਅਰਮੈਨ ਨਹੀਂ ਹੈਗੇ ਸੀ, ਕੋਈ ਬਲਾਕ ਸੰਮਤੀ ਚੇਅਰਮੈਨ ਨਹੀਂ ਸੀ, ਕੁਛ ਨਹੀਂ ਹੈਗਾ ਸੀ, ਪਰ ਜਿਹੜੇ ਸਾਡੇ ਯੂਥ ਸੀ, ਸਾਡੇ ਬਜ਼ੁਰਗ ਸੀ, ਉਹਨਾਂ ਦੇ ਵਿੱਚ ਜਿਹੜਾ ਜੋਸ਼ ਸੀ ਉਹ ਦੋ ਹਜ਼ਾਰ ਬਾਈ ਦੇ ਨਤੀਜਿਆਂ ਨੇ ਦੱਸਿਆ ਵਾ।
ਜੀ।
ਇਸੇ ਤਰ੍ਹਾਂ ਭਾਵੇਂ ਸਰਪੰਚ ਸਾਡੇ ਨਹੀਂ ਹੈਗੇ, ਪਰ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਸਾਡੇ ਬਜ਼ੁਰਗ ਹੈ, ਉਹ ਅੱਜ ਵੀ ਉਵੇਂ ਉਹਨਾਂ ਦੇ ਵਿੱਚ ਜੋਸ਼ ਹੈ, ਅੱਜ ਵੀ ਉਵੇਂ ਮਿਹਨਤ ਕਰਦੇ ਆ, ਕੋਈ ਘਰੇ ਬਹਿਣ ਵਾਲੇ ਨਹੀਂ ਹੈਗੇ। ਇਹ ਸਾਰੇ ਸਾਡੇ ਕਿਹੜੇ ਯੂਥ ਹੈ, ਇਹ ਸਾਰੀਆਂ ਅੱਗ ਦੀਆਂ ਨਾਰਾਂ ਵਾ। ਇੱਕ ਇਲੈਕਸ਼ਨ ਦੇ ਦਿਨ ਆਉਣਗੇ, ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਕਿ ਕੀ ਕੀ ਹੋ ਰਿਹਾ ਵਾ, ਕਿਵੇਂ ਕਿਵੇਂ ਹੋ ਰਿਹਾ ਵਾ।
ਇੱਕ ਵਿਰੋਧੀਆਂ ਦਾ ਕਹਿਣਾ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦਾ ਤੁੱਕਾ ਲੱਗਾ ਸੀ, ਕਿਉਂਕਿ ਲੋਕ ਜਿਹੜੇ ਆ ਪੁਰਾਣੀਆਂ ਪਾਰਟੀਆਂ ਤੋਂ ਬਹੁਤ ਜ਼ਿਆਦਾ ਅੱਕੇ ਸੜੇ ਪਏ ਸੀ ਤੇ ਉਹਨਾਂ ਨੇ ਇੰਨੀ ਵੱਡੀ ਇਹਨਾਂ ਨੂੰ ਜਿੱਤ ਦਿੱਤੀ ਆ, ਪਰ ਕਹਿੰਦੇ ਵੀ ਹੁਣ ਨਹੀਂ ਇਹੋ ਜਿਹਾ ਕੁਝ। ਤੁਹਾਨੂੰ ਇਦਾਂ ਦਾ ਕੀ ਲੱਗਦਾ? ਤੁਸੀਂ ਪਿੰਡਾਂ 'ਚ ਕਿਉਂਕਿ ਵਿਚਰਦੇ, ਤੁਹਾਨੂੰ ਰਿਸਪੌਂਸ ਕੀ ਮਿਲਦਾ ਪਿੰਡਾਂ 'ਚੋਂ?
ਇੱਕ ਨਾ ਸਾਡੇ ਇੱਥੇ ਪਿੰਡ ਹੈ ਕੱਚਰਭੰਨ ਬਲਾਕ ਜੀਰੇ ਦੇ ਵਿੱਚ, ਉਹਦੇ ਛੱਪੜ ਦੀ ਸਫਾਈ ਹੋਈ ਨੂੰ ਘੱਟੋ ਘੱਟ ਪੈਂਤੀ ਤੋਂ ਚਾਲੀ ਸਾਲ ਹੋ ਗਏ।
ਜੀ ਹਾਂਜੀ ਜੀ
ਸਾਡੀ ਪਾਰਟੀ ਨੇ ਆਣ ਕੇ ਉਹ ਕੰਮ ਕੀਤੇ ਆ ਜਿਹੜੇ ਲੋਕਾਂ ਨੇ ਸੋਚੇ ਵੀ ਨਹੀਂ ਹੈਗੇ ਸੀ।
ਜੀ
ਜੇ ਕਿਹੜੀਆਂ ਵੋਟਾਂ ਪੈਣੀਆਂ, ਉਹ ਕੰਮਾਂ ਨੂੰ ਪੈਣੀਆਂ ਵਾ।
ਜੀ
ਇਹਨਾਂ ਦੇ ਗੱਲਾਂ ਤੇ ਨਾ ਜਾਓ।
ਜੀ
ਪਹਿਲ ਹੁੰਦੀ ਹਮੇਸ਼ਾ ਕੰਮਾਂ ਦੀ ਹੁੰਦੀ ਹੈ, ਲੀਡਰ ਦੀ ਛਵੀ ਦੀ ਹੁੰਦੀ ਹੈ। ਸਾਨੂੰ ਪਤਾ ਜਾਂ ਸਾਡੇ ਮਹਾਰਾਜ ਨੂੰ ਪਤਾ ਵਾ ਕਿ ਅਸੀਂ ਲੋਕਾਂ ਦੇ ਨਾਲ ਕਿਵੇਂ ਵਿਚਰਦੇ ਪਏ ਹਾਂ ਤੇ ਕਿਵੇਂ ਕੰਮ ਕਰਦੇ ਪਏ ਹਾਂ।
ਹਾਂਜੀ।
ਇਹਨਾਂ ਦੇ ਕਹਿਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਜੀ, ਤੇ ਅਹ, ਕਟਾਰੀਆ ਸਾਹਿਬ, ਜਿਵੇਂ ਕਿ ਹੁਣ ਤੁਹਾਡੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੂੰ ਜੇਲ੍ਹ 'ਚ ਅੰਦਰ ਬੰਦ ਨੇ, ਤੇ ਉਨ ਕਿਉਂਕਿ ਮੇਨ ਜਿਹੜੇ ਵੱਡੇ ਲੀਡਰ ਹੁੰਦੇ ਆ ਉਹਨਾਂ ਦੇ ਸਿਰ ਤੇ ਹੀ ਆਪਾਂ ਚੋਣ ਲੜਦੇ ਆ, ਹੁਣ ਜਿਹੜੀ ਚੋਣ ਆ ਰਹੀ ਆ, ਤੇ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਅੰਦਰ ਜਾਣ ਦੇ ਨਾਲ ਤੁਹਾਨੂੰ ਇਸ ਚੀਜ਼ ਦਾ ਕੋਈ ਘਾਟਾ ਪਊਗਾ?
ਇਹ ਕਿਹੜੀਆਂ ਭ੍ਰਿਸ਼ਟਾਚਾਰ ਸਰਕਾਰਾਂ ਵਾ,
ਜੀ
ਇਹ ਸਾਡੇ ਮੁੱਖ ਮੰਤਰੀ ਜੀ ਨੂੰ ਤਾਂ, ਸੁਪਰੀਮੋ ਜੀ ਨੂੰ ਤਾਂ ਕੈਦ ਕਰ ਸਕਦੇ, ਪਰ ਉਹਨਾਂ ਦੀ ਸੋਚ ਨੂੰ ਕੈਦ ਨਹੀਂ ਕਰ ਸਕਦੇ।
ਜੀ
ਉਹਨਾਂ ਦੇ ਅੰਦਰ ਜਾਣ ਨਾਲ ਘਰ ਘਰ ਕੇਜਰੀਵਾਲ ਜੀ ਨੇ ਜਨਮ ਲੈ ਲਿਆ ਵਾ।
ਜੀ
ਹਰੇਕ ਘਰ ਇੱਕ ਕੇਜਰੀਵਾਲ ਜੰਮ ਚੁੱਕੇ ਆ। ਇਸ ਕਰਕੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਵਿੱਚ ਹੋਰ ਹੀ ਜਜ਼ਬਾ ਆਇਆ ਵਾ, ਹੋਰ ਜੋਸ਼ ਆਇਆ ਵਾ। ਜਿੱਥੇ ਅਸੀਂ ਪੰਜਾਹ ਪਰਸੈਂਟ ਜਾਂ ਸੱਤਰ ਪਰਸੈਂਟ ਕੰਮ ਕਰਦੇ ਸੀ, ਉੱਥੇ ਅਸੀਂ ਹੁਣ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਦੇ ਵਿੱਚ ਕੰਮ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪਿਆ। ਘਰ ਘਰ ਕੇਜਰੀਵਾਲ ਜੀ ਨੇ ਜਨਮ ਲਿਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਦੇ ਅੰਦਰ ਜਾਣ ਦੇ ਨਾਲ ਤੁਹਾਨੂੰ ਬੈਨੀਫਿਟ ਹੀ ਹੋਇਆ, ਕੋਈ ਨੁਕਸਾਨ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੈ ਜੀ, ਬੈਨੀਫਿਟ ਹੀ ਹੋਇਆ ਵਾ। ਤੁਹਾਨੂੰ ਅੱਗੇ ਦੱਸਿਆ ਕਿ ਘਰ ਘਰ ਕੇਜਰੀਵਾਲ ਜੀ ਜਨਮ ਲੈ ਲਿਆ ਵਾ। ਜਦੋਂ ਹਰੇਕ ਘਰ ਕੇਜਰੀਵਾਲ ਜੀ ਵਰਗੇ ਇਨਸਾਨ ਹੋਣ ਲੱਗ ਪਏ ਤੇ ਆਟੋਮੈਟਿਕਲੀ ਪਾਰਟੀ ਦਾ ਕਿਹੜਾ ਗ੍ਰਾਫ ਉੱਤੇ ਜਾਊਗਾ, ਕਦੀ ਨੀਚੇ ਨਹੀਂ ਜਾਊਗਾ।
ਹੂੰ ਹਾਂਜੀ, ਤੇ ਅਖੀਰ ਵਿੱਚ ਕਟਾਰੀਆ ਸਾਹਿਬ, ਜੇ ਅਗਰ ਮੇਰੇ ਪੁੱਛਣ ਨੂੰ ਕੋਈ ਸਵਾਲ ਰਹਿ ਗਿਆ ਹੋਵੇ, ਤੁਸੀਂ ਕੋਈ ਦਿਲ ਦੀ ਗੱਲ ਮਤਲਬ ਕਰਨਾ ਚਾਹੁੰਦੇ ਹੋਵੋ, ਉਹ ਤੁਸੀਂ ਕਰ ਸਕਦੇ ਹੋ।
ਮੈਂ ਇਹੀ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਲਾਣਾ ਚਾਹੁੰਦਾ ਮੈਂ ਸਾਰੀ ਸੰਗਤ ਨੂੰ, ਰਲ ਮਿਲ ਕੇ ਰਹੋ ਸਾਰੇ ਜਾਣੇ। ਵਿਰੋਧੀਆਂ ਨੇ ਹਮੇਸ਼ਾ ਹੀ ਇਹ ਕਰਦੇ ਆ ਕਿ ਉਂਗਲਾਂ ਲਾ ਕੇ ਆਪਸ ਦੇ ਵਿੱਚ ਫੁੱਟ ਪਾਓ, ਰਾਜ ਕਰੋ ਦੀ ਨੀਤੀਆਂ ਅਪਣਾਉਂਦੇ ਆ।
ਜੀ
ਲੋਕਾਂ ਦੀਆਂ ਗੱਲਾਂ ਵਿੱਚ ਨਾ ਜਾਓ। ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ। ਸਾਡੇ ਕਿਹੜੇ ਸੁਪਰੀਮੋ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਉਹ ਵੀ ਬਹੁਤ ਜਲਦੀ ਬਾਹਰ ਆ ਰਹੇ ਆ, ਕਿਉਂਕਿ ਜਿੱਦਣ ਉਹ ਬ- ਪਿੱਛੇ ਜੇ ਤੁਸੀਂ ਵੇਖਿਆ ਹੋਣਾ ਵਾ, ਆਪਣੇ ਸੰਜੇ ਸਿੰਘ ਜੀ ਜੋ ਸਾਡੇ ਰਾਜ ਸਭਾ ਮੈਂਬਰ ਆ, ਤੇ ਉਹਨਾਂ ਨੂੰ ਵੀ ਨਹੀਂ ਕੈਦ ਕਰ ਸਕੇ, ਕੋਈ ਪ੍ਰੂਫ ਨਹੀਂ ਮਿਲੇ ਹੈਗੇ।
ਹਾਂਜੀ ਜੀ ਜੀ ਬਿਲਕੁਲ।
ਜਿਹੜੀਆਂ ਵੀ ਗੱਲਾਂ ਵਾ ਇਹ ਸਿਰਫ ਦੂਜੇ, ਹੁਣ ਦੇਖੋ ਜੀ, ਵਿਰੋਧੀ ਵੀ ਇਹ ਗੱਲ ਕਹਿਣ ਲੱਗ ਪਏ ਆ ਕਿ ਜਿਹੜੀ ਬੀਜੇਪੀ ਸਰਕਾਰ ਨੇ ਸਾਡੇ ਸੁਪਰੀਮੋ ਜੀ ਨੂੰ ਅੰਦਰ ਕੀਤਾ ਵਾ, ਬਹੁਤ ਗਲਤ ਕੀਤਾ। ਜਦੋਂ ਵਿਰੋਧੀਆਂ ਦੇ ਮੂੰਹ ਤੇ ਵੀ ਗੱਲ ਆ ਜਾਏ ਨਾ, ਇਹਦਾ ਮਤਲਬ ਇਹ ਹੁੰਦਾ ਕਿ ਆਪਣੀ ਚੜ੍ਹਦੀ ਕਲਾ ਹੀ ਹੈ ਜੀ।
ਜੀ, ਤੇ ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣੀ ਆ, ਤੇ ਬਾਕੀ ਜੇ ਤੁਹਾਡੀ ਇਸ ਬਾਰੇ ਕੀ ਵਿਚਾਰ ਹੈ, ਜੇ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਵੀ ਜਿਹੜਾ ਇਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ, ਉਹ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸ ਲਿਓ ਤੇ ਜੁੜੇ ਰਹੋ ਤਪਦਾ ਸੱਚ ਨਿਊਜ਼ ਨਾਲ। ਮੈਂ ਸਿਮਰਨਜੀਤ ਕੌਰ ਮਰਾਣਾ, ਧੰਨਵਾਦ।